ਬੜਾ ਘੈਂਟ ਬੰਦਾ ਸੀ ਬਈ ਸਿੱਧੂ ਦਾ ਯਾਰ। ਸਿੱਧੂ ਬਾਈ ਨੇ ਤਾਂ ਮੈਨੂੰ ਵੀਡੀਓ ਦੇ ਵਿੱਚ ਲਿਆਤਾ, ਸਟੇਟਸ ਪੇ ਗਿਆ ਸੀ ਨਾ, ਉਹਦੇ ਉਹਦੇ ਵਿੱਚ ਵੀਡੀਓ 'ਚ ਵੀ ਲੈਤਾ ਹੋਇਆ ਮੈਨੂੰ।
ਹੂੰ
ਬਹੁਤ ਹੈਲਪ ਕੀਤੀ ਹੈ ਬਾਈ ਜਰਾ। ਬੜਾ ਘੈਂਟ ਨਾਈਸ ਬੰਦਾ ਸੀ ਯਾਰ, ਬਹੁਤ ਬੜਾ ਘੈਂਟ ਬੰਦਾ ਸੀ।
ਠੀਕ ਹੈ, ਬੜਾ ਘੈਂਟ ਬੰਦਾ ਸੀ। ਤਿਆਰੀਆਂ 'ਚ ਫਿਰ ਤੁਸੀਂ ਕਰ ਰਹੇ ਹੋ, ਕੋਈ ਮਦਦ ਕਰ ਰਹੇ ਹੋ ਇੱਥੇ ਆ ਕੇ?
ਹਾਂ, ਬਸ ਇੱਥੇ ਹੁੰਨੇ ਭਰਾ ਮੈਂ ਤਾਂ ਇੱਥੇ ਹੁੰਨੇ ਬਹੁਤ ਟਾਈਮ, ਦੋ ਤਿੰਨ ਸਾਲ ਹੋ ਗਏ ਇੱਥੇ।
ਅੱਛਾ, ਇੱਥੇ ਹੀ ਹੁੰਦੇ ਹੋ? ਹੂੰ
ਜਦੋਂ ਬਾਈ ਦੀ ਮੌਤ ਹੋਈ, ਉਰੀ ਹੁੰਨੇ।
ਬਿਲਕੁਲ। ਸੋ ਦੇਖ ਸਕਦੇ ਹੋ ਸਿੱਧੂ ਮੂਸੇਵਾਲੇ ਦੇ ਫੈਨਸ ਵੀ ਇੱਥੇ ਆਉਣਾ ਸ਼ੁਰੂ ਹੋ ਚੁੱਕੇ ਨੇ, ਤਿਆਰੀਆਂ ਦੇਖਣ ਆਏ ਨੇ। ਖਾਸ ਤੌਰ ਤੇ ਗੱਲਬਾਤ ਕਰ ਲੈਂਦੇ ਆ।
ਮੂਸੇ ਵਾਲੇ ਦਾ ਮੂਸੇ ਵਾਲੇ ਦਾ ਬਹੁਤ ਫੈਨ ਆ ਜਿਹੜਾ ਸੀਗਾ, ਬਹੁਤ ਤਰਸਦਾ ਹੁੰਦਾ ਸੀ, ਪਰ ਪਤਾ ਨਹੀਂ ਵੀ ਇਹ ਟਾਈਮ ਆਉਣਾ ਵੀ ਸਾਈ- ਅਸੀਂ ਇਸ ਟਾਈਮ ਆਉਣਾ ਉਹਨਾਂ ਨੂੰ ਦੇਖਣ ਸਮਾਧ ਉਹਨਾਂ ਦੀ।
ਹਾਂਜੀ, ਹੂੰ ਕੱਲ ਨੂੰ ਆਉਂਗੇ ਬੇਬੇ? ਕਿੱਥੋਂ ਆਏ ਤੁਸੀਂ?
ਹਾਂਜੀ, ਅਸੀਂ ਇਹ ਜਲੰਧਰ ਜ਼ਿਲ੍ਹੇ ਚੋਂ ਆਏ।
ਠੀਕ ਹੈ।
ਹਾਂਜੀ, ਭੋਪਰ ਵੱਲੋਂ ਟਾਂਡੇ।
ਅੱਛਾ, ਕੱਲ ਬਰਸੀ ਦੀ ਖਾਸ ਤੌਰ ਤੇ ਅੱਜ ਪਹਿਲੇ ਹੀ ਆ ਗਏ ਤੁਸੀਂ?
ਹਾਂਜੀ ਹਾਂਜੀ, ਅੱਜ ਹੀ ਆਏ ਆ। ਅਸੀਂ ਤਾਂ ਉਦਾਂ ਹੀ ਉਦਾਂ ਆਏ ਸੀਗੇ, ਤਾਂ ਚਲੋ ਪਤਾ ਇੱਥੇ ਆਣ ਕੇ ਪਤਾ ਲੱਗਾ ਬਰਸੀ ਹੈ। ਹਾਂਜੀ ਹਾਂਜੀ, ਆਹ ਬੱਚੇ ਦਾ ਇਹਦਾ ਬਹੁਤ ਸੀਗਾ, ਇਹਨੂੰ ਬੜਾ ਪ੍ਰੇਮ ਸੀਗਾ ਉਹਦੇ।
ਹੂੰ ਅੱਛਾ, ਇੱਥੇ ਅੱਗੇ ਪਤਾ ਲੱਗਿਆ। ਅੱਛਾ, ਕੀ ਨਾਮ ਹੈ ਬੇਟਾ ਤੁਹਾਡਾ?
ਹਾਂਜੀ।
ਕਰਮਨਜੋਤ ਸਿੰਘ।
ਠੀਕ ਹੈ, ਫੈਨ ਹੋ ਸਿੱਧੂ ਮੂਸੇਵਾਲੇ ਦੇ?
ਹਾਂਜੀ।
ਕੋਈ ਗਾਣਾ ਆਉਂਦਾ
ਸੁਣਾ ਦੇ, ਸੁਣਾ ਦੇ, ਆਉਂਦਾ ਸੀਗਾ।
ਆਉਂਦਾ ਨਹੀਂ, ਆਉਂਦਾ ਤਾਂ ਹੈਗਾ ਨਹੀਂ।
ਆਉਂਦੇ ਹੈਗੇ।
ਸੁਣਦੇ ਹੋ?
ਹਾਂਜੀ, ਨਹੀਂ ਬੋਲਦਾ ਵੀ ਏਦਾਂ ਹੈਗਾ ਆ ਤਾਂ, ਪਰ ਹੁਣ ਝੱਕਦਾ ਆ। ਬਹੁਤ ਸੀਗਾ ਇਹਦਾ, ਬਹੁਤ ਜ਼ਿਆਦਾ ਬੜਾ ਦੁੱਖ ਹੋਇਆ, ਕੱਲਾ ਕੱਲਾ ਮਾਪਿਆਂ ਦਾ ਪੁੱਤ ਸੀਗਾ ਤੇ।
ਹੂੰ ਹੂੰ ਬਿਲਕੁਲ ਬਿਲਕੁਲ, ਦੇਖ ਸਕਦੇ ਹੋ ਜਿਹੜੇ ਫੈਨਸ ਨੇ ਉਹ ਭਾਵੁਕ ਵੀ ਹੋ ਰਹੇ ਨੇ।
ਹਮ, ਹਾਂਜੀ, ਤੇ ਕੁਛ ਨਹੀਂ ਕਹਿ ਸਕਦੇ ਆ ਟਾਈਮ ਹਨਾ।
ਬਿਲਕੁਲ। ਹੂੰ ਬੇਬੇ, ਹੋਰ ਕੌਣ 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 ਆਇਆ ਤੁਹਾਡੇ ਨਾਲ?
ਹਾਂਜੀ, ਆ ਪਰਿਵਾਰ ਹੀ ਆਪਣਾ, ਬੇਟੇ ਆ, ਬ- ਪੋਤੇ ਵੀ ਆ, ਭਰਾ ਆ ਮੇਰਾ,
ਹੂੰ
ਨੂੰਹਾਂ ਆ, ਪੋਤਿਆ ਹੈ ਮੇਰਾ, ਦਰਾਣੀ ਮੇਰੀ, ਜਠਾਣੀ ਮੇਰੀ, ਸਾਰੇ ਹੀ ਆਏ ਆ।
ਹੂੰ
ਹਾਂਜੀ।
ਬਿਲਕੁਲ, ਦੇਖ ਸਕਦੇ ਹੋ ਜਿਹੜੇ ਫੈਨਸ ਨੇ ਉਹ ਭਾਵੁਕ ਹੋ ਰਹੇ ਨੇ। ਸੋ ਖਾਸ ਤੌਰ ਤੇ ਜਲੰਧਰ ਤੋਂ ਆਏ ਨੇ ਤੇ ਕੱਲ ਸਿੱਧੂ ਮੂਸੇਵਾਲੇ ਦੀ ਬਰਸੀ ਵੀ ਹੈ, ਉੱਥੇ ਵੀ ਸ਼ਾਮਲ ਹੋਣਗੇ।
ਬਿਲਕੁਲ ਜੀ, ਬਿਲਕੁਲ। ਸਵੇਰੇ ਤੇ ਅੱਜ ਘਰ ਗਏ ਸੀਗੇ ਤੇ ਕਹਿੰਦੇ ਬੰਦ ਆ, ਮਨਾ ਕਰ ਦਿੱਤਾ ਜਾਣ ਤੋਂ, ਤੇ ਹੁਣ ਅਸੀਂ ਇੱਥੇ ਰੁਕ ਜਾਣਾ ਅੱਜ ਰਾਤ ਤੇ ਸਵੇਰੇ ਬਰਸੀ ਦੇਖ ਕੇ ਜਾਣਾ ਜੀ।
ਹੂੰ ਹੂੰ ਠੀਕ।
ਜੀ।
ਸੋ ਖਾਸ ਤੌਰ ਤੇ ਜਲੰਧਰੋਂ ਆਏ ਨੇ। ਦੇਖੋ ਇੱਕ ਹੋਰ ਮੈਮ ਵੀ ਮੌਜੂਦ ਨੇ, ਗੱਲਬਾਤ ਕਰਦੇ ਨੇ। ਕਾਫੀ ਜਿਹੜੇ ਹੈਗੇ ਇਮੋਸ਼ਨਲ ਹੋ ਗਏ। ਅਸੀਂ ਦੇਖ ਰਹੇ ਹਾਂ ਤੁਹਾਡੀ ਅੱਖਾਂ 'ਚ ਅਥਰੂ, ਅਸੀਂ ਖਾਸ ਅਸੀਂ ਦੇਖ ਪਾ ਰਹੇ ਹਾਂ ਤੁਹਾਡੀ।
ਹਾਂਜੀ ਹਾਂ।
ਨਹੀਂ ਬੋਲਿਆ ਨਹੀਂ ਜਾ ਰਿਹਾ, ਫੈਨ ਹੋ?
ਹਾਂਜੀ ਹਾਂ, ਬਹੁਤ ਵੱਡੇ।
ਹੂੰ ਬਿਲਕੁਲ, ਦੇਖ ਸਕਦੇ ਹੋ ਬੜੀ ਭਾਵੁਕ ਮੂਮੈਂਟ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੋ ਉੱਥੇ ਦੂਜੇ ਪਾਸੇ ਤਿਆਰੀਆਂ ਵੀ ਦਿਖਾਉਂਦੇ ਹਾਂ। ਦੇਖੋ ਫੈਨਸ ਕਿੰਨੇ ਭਾਵੁਕ ਹੋ ਰਹੇ ਨੇ, ਬਹੁਤ ਪਿਆਰ ਕਰਦੇ ਨੇ ਸਿੱਧੂ ਮੂਸੇਵਾਲੇ ਨੂੰ। ਸੋ ਦੂਜੇ ਪਾਸੇ ਦੇਖੋ ਲੰਗਰ ਨੂੰ ਲੈ ਕੇ ਜਿਹੜੀਆਂ ਤਿਆਰੀਆਂ ਨੇ ਉਹ ਵੀ ਦਿਖਾ ਦਿੰਦੇ ਹਾਂ। ਜਿੱਥੇ ਲੰਗਰ ਵਿਵਸਥਾ ਹੋਵੇਗੀ ਉਸ ਨੂੰ ਲੈ ਕੇ ਖਾਸ ਤੌਰ ਤੇ ਤਿਆਰੀਆਂ ਸ਼ੁਰੂ ਹੋ ਰਹੀਆਂ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਸੋ ਸਿੱਧੂ ਮੂਸੇਵਾਲੇ ਦੀ ਸਮਾਧ ਤੇ ਜਿਹੜਾ ਹੈਗਾ ਲਗਭਗ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ, ਟੈਂਟ ਲੱਗ ਚੁੱਕੇ ਆ। ਸੋ ਉੱਥੇ ਹੀ ਤੁਸੀਂ ਦੇਖ ਸਕਦੇ ਹੋ ਜਿਹੜੇ ਜਿਹੜੇ ਪਿੰਡ ਵਾਸੀ ਨੇ ਉਹ ਖਾਸ ਤੌਰ ਤੇ ਤਿਆਰੀਆਂ ਵੀ ਸ਼ੁਰੂ ਕਰ ਰਹੇ ਨੇ। ਸੋ ਦੇਖ ਸਕਦੇ ਹੋ ਪਿਆਜ਼ ਚੀਰੇ ਜਾ ਰਹੇ ਨੇ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਆ। ਬਾਈ ਜੀ, ਕਿੰਨੇ ਕੁ ਤਿਆਰੀਆਂ ਹੋ ਗਈਆਂ?
ਹਾਂਜੀ।
ਬਸ ਤਿਆਰੀ ਤੋਂ ਨੇੜੇ ਲੱਗੀ ਹੋਈ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ
ਘੰਟੇ ਦੋ ਘੰਟੇ ਲੱਗਣਗੇ ਲੇਬਰ।
ਅੱਛਾ, ਤੇ ਲੰਗਰ ਵਿਵਸਥਾ ਅ, ਕ- ਕਿੱਥੇ ਅ, ਕ- ਕੀਤੀ ਗਈ ਜੀ?
ਹਾਂਜੀ। ਲੰਗਰ ਦੀ ਵਿਵਸਥਾ ਇੱਥੇ ਹੀ ਹੈ ਜੀ, ਸਾਹਮਣੇ।
ਅੱਛਾ ਅੱਛਾ, ਸਾਹਮਣੇ ਕੀਤੀ ਗਈ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਸੋ ਘੰਟੇ ਡੇਢ ਘੰਟੇ ਤੱਕ ਸਾਰਾ ਕੰਮ ਹੋ ਜਾਏਗਾ ਪੂਰਾ?
ਹਾਂ, ਲੱਗਣਗੇ ਦੋ ਢਾਈ ਘੰਟੇ ਲੱਗ ਜਾਣਗੇ, ਐ ਮੰਨ ਕੇ ਚੱਲੋ।
ਹੂੰ ਹੂੰ ਬਿਲਕੁਲ। ਸੋ ਅ, ਲੰਗਰ ਵਿਵਸਥਾ ਦੀ ਤਿਆਰੀ ਵੀ ਚੱਲ ਰਹੀ ਹੈ ਨਾਲ ਨਾਲ। ਸੋ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਅਸੀਂ, ਜਿੱਥੇ ਕਿ ਕੱਲ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੀ ਕੱਲ ਤੀਸਰੀ ਬਰਸੀ ਹੈ ਜਿਹੜੀ ਕਿ ਮਨਾਈ ਜਾ ਰਹੀ ਹੈ ਪਿੰਡ ਮੂਸਾ ਵਿਖੇ। ਸੋ ਉਸ ਨੂੰ ਲੈ ਕੇ ਤਿਆਰੀਆਂ ਜਿਹੜੀਆਂ ਹੈਗੀਆਂ ਲਗਭਗ ਅ, ਸਾਰੀਆਂ ਮੁਕੰਮਲ ਨੇ। ਸੋ ਦੇਖ ਸਕਦੇ ਹੋ ਵਾਟਰ ਟੈਂਕ ਵੀ ਜਿਹੜਾ ਹੈਗਾ ਇੱਥੇ ਲਿਆਂਦਾ ਗਿਆ, ਜਿੱਥੇ ਕਿ ਤੁਸੀਂ ਖਾਸ ਤੌਰ ਤੇ ਦੇਖ ਸਕਦੇ ਹੋ ਸਿੱਧੂ ਬਾਈ ਦੀ ਫੋਟੋ ਹੈ। ਸੋ ਦੇਖ ਸਕਦੇ ਹੋ ਫੋਟੋ ਇਹ ਬੜੀ ਭਾਵੁਕ ਕਰਨ ਵਾਲੀ ਹੈ। ਦੇਖੋ, ਛੋਟੇ ਸਿੱਧੂ ਦੀ ਵੀ ਵਿੱਚ ਇੱਕ ਤਰ੍ਹਾਂ ਦੀ ਤਸਵੀਰ ਦਿਖਾਈ ਗਈ ਹੈ। ਸੋ ਇਹ ਤਸਵੀਰਾਂ ਅ, ਬੇਹੱਦ ਭਾਵੁਕ ਨੇ। ਫੈਨਸ ਵੀ ਜਿੱਥੇ ਆਏ ਨੇ, ਫੈਨਸ ਵੀ ਜਿਹੜੇ ਕਾਫੀ ਭਾਵੁਕ ਨਜ਼ਰ ਆਏ। ਸੋ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੀ ਕੱਲ੍ਹ ਨੂੰ ਬਰਸੀ ਹੈ, ਤੀਸਰੀ ਬਰਸੀ, ਉਹਨਾਂ ਦੀ ਯਾਦ ਵਿੱਚ ਇੱਥੇ ਜਿਹੜਾ ਹੈਗਾ ਬਰਸੀ ਮਨਾਈ ਜਾਊਗੀ। ਸੋ ਗੱਲਬਾਤ ਵੀ ਕਰ ਲੈਂਦੇ ਆ। ਬਾਈ ਜੀ, ਕਿੰਨੇ ਕੁ ਇੰਤਜ਼ਾਮ ਹੋ ਗਏ?
ਲਗਭਗ ਤਿੰਨ ਹਜ਼ਾਰ ਤੋਂ ਪੈਂਤੀ ਸੌ ਦੇ ਲਗਭਗ ਬੈਠਣ ਦੀ ਮਤਲਬ ਜਿਹੜੀ ਗੈਦਰਿੰਗ ਦਾ ਉਹ ਹੈਗਾ।
ਵਿਵਸਥਾ ਵਿਵਸਥਾ ਹੈਗੀ ਹੈ
ਹਾਂਜੀ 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 ਅੰਦਰ ਅੰਦਰ ਇੱਥੇ ਬਾਹਰ ਜਿਹੜਾ ਲਾਇਆ ਹੋਇਆ ਜਾਂ ਜਿਵੇਂ ਕੋਈ ਖੜਨ ਵਾਸਤੇ ਜਾਂ ਪਾਣੀ ਧਾਣੀ ਜਾਂ ਰੋਟੀ ਉਧਰ ਬਾਹਰ ਲੱਗਣੀ ਹੈ ਜੀ।
ਅੰਦਰ? ਠੀਕ ਹੈ।
ਹਾਂਜੀ,
ਵੀਆਈਪੀ ਐਂਟਰੀ ਵੀ ਅ, ਬਣਾਈ ਗਈ ਹੈ?
ਬਸ ਇਹੀ ਮੇਨ ਗੇਟ ਇੱਕੋ ਹੀ ਹੈ ਜੀ ਬਸ।
ਅੱਛਾ, ਮੇਨ ਗੇਟ।
ਹਾਂਜੀ।
ਬਿਲਕੁਲ। ਸੋ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਭਾਜੀ, ਅ, ਕਿੱਦਾਂ ਦੇ ਚੱਲ ਰਹੇ ਨੇ ਭਾਜੀ ਇੰਤਜ਼ਾਮ?
ਇੰਤਜ਼ਾਮ ਬਹੁਤ ਵਧੀਆ ਚੱਲ ਰਿਹਾ ਵੀਰ ਜੀ।
ਹੂੰ
ਵੀਆਈਪੀ ਇੱਥੇ ਕੋਈ ਨਹੀਂ ਹੈ, ਸਭ ਇੱਕੋ ਹੀ ਰੱਖਿਆ ਹੋਇਆ ਸਿਸਟਮ।
ਹੂੰ ਹੂੰ
ਕਿਸੇ ਵਾਸਤੇ ਕੋਈ ਵੀਆਈਪੀ ਨਹੀਂ ਹੈ, ਕੋਈ ਉਹ ਨਹੀਂ ਹੈ।
ਹੂੰ ਲੰਗਰ ਦਾ ਪ੍ਰਬੰਧ ਭਾਜੀ ਕਿੱਥੇ ਕੀਤਾ ਹੋਇਆ?
ਲੰਗਰ ਚੱਲਣਾ ਹੈ, ਖੁੱਲਾ ਲੰਗਰ ਚੱਲਣਾ ਹੈਗਾ। ਬਾਹਰਲੇ ਪਾਸੇ ਲੰਗਰ ਦਾ ਪ੍ਰਬੰਧ ਕੀਤਾ ਹੋਇਆ ਵੀਰ ਜੀ, ਤੇ ਲੰਗਰ ਜਿਹੜਾ ਉਹ ਹੈ ਓਪਨ ਹੈਗਾ ਸਭ ਵਾਸਤੇ, ਵੀਆਈਪੀ ਹੈ ਚਾਹੇ ਨਾਨ ਵੀਆਈਪੀ ਹੈ, ਸਭ ਓਪਨ, ਇੱਕੋ ਥਾਂ ਤੇ ਲੰਗਰ ਹੈਗਾ।
ਠੀਕ ਹੈ। ਹੂੰ ਅਸੀਂ ਦੇਖ ਰਹੇ ਹਾਂ ਵਿਵਸਥਾ ਕਾਫੀ ਅ, ਤੁਸੀਂ ਵਧੀਆ ਤਰੀਕੇ ਨਾਲ ਤੁਸੀਂ ਹੈਂਡਲਿੰਗ ਕਰ ਰਹੇ ਹੋ। ਕੂਲਰ ਵੀ ਲਗਾਏ ਗਏ ਨੇ ਕਿਉਂਕਿ ਗਰਮੀ ਦਾ ਵੀ ਕ- ਖਾਸ ਤੌਰ ਤੇ ਧਿਆਨ ਦੇਖਿਆ ਅ, ਦਿੱਤਾ ਜਾ ਰਿਹਾ ਹੈ।
ਬਿਲਕੁਲ ਬਿਲਕੁਲ, ਗਰਮੀ ਨੂੰ ਧਿਆਨ ਦੇ ਮੱਦੇਨਜ਼ਰ ਪੱਖੇ, ਕੂਲਰ ਵੀ ਕਿਸੇ ਨੂੰ ਬੰਦੇ ਨੂੰ ਕੋਈ ਦਿੱਕਤ ਨਾ ਆਵੇ ਬੈਠਿਆਂ ਨੂੰ, ਇਸ ਕਰਕੇ ਸਾਰਾ ਪ੍ਰਬੰਧ ਕਰਕੇ ਲੈ ਕੇ ਚੱਲੇ ਆ।